ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਕਿਲੋ Heroin ਸਮੇਤ ਜਿਹੜਾ ਆ ਦੋ ਤਸਕਰਾਂ ਨੂੰ ਕਾਬੂ ਕੀਤਾ, ਤਾਂ ਉਹਨਾਂ ਪਾਸੋਂ ਜਿਹੜੀ ਹੈ ਪੰਜਾਹ ਹਜ਼ਾਰ ਦੀ Drug Money ਵੀ ਜਿਹੜੀ ਹੈ ਕਾਬੂ ਕੀਤੀ ਹੈ। ਦੱਸਦੇ ਕਿ ਲਗਾਤਾਰ ਇਹਨਾਂ ਦੇ ਵੱਲੋਂ ਜਿਹੜੀ ਹੈ ਨਸ਼ੇ ਦੀ ਤਸਕਰੀ ਕੀਤੀ ਜਾ ਰਹੀ ਸੀ, ਤਾਂ ਗੁਪਤ ਸੂਚਨਾ ਤੇ ਜਿਹੜੇ ਆ ਪੁਲਿਸ ਦੇ ਵੱਲੋਂ ਇੱਕ ਨਾਕਾ ਲਗਾਇਆ ਹੋਇਆ ਸੀਗਾ, ਤਾਂ ਸ਼ੱਕ ਦੇ ਆਧਾਰ ਤੇ ਇਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਨਾਕੇ ਤੋਂ ਜਿਹੜਾ ਆਪਣਾ ਭੱਜਣ ਦੇ ਵਿੱਚ ਜਿਹੜੀ ਆ ਕੋਸ਼ਿਸ਼ ਕਰ ਰਹੇ ਸੀ, ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਮਗਰ ਭੱਜ ਕੇ ਜਿਹੜਾ ਇਸ ਨੂੰ ਕਾਬੂ ਕਰ ਲਿਆ ਤੇ ਇਹਨਾਂ ਦੇ ਚੈਕਿੰਗ ਦੇ ਦੌਰਾਨ ਇੱਕ ਕਿਲੋ Heroin, ਪੰਜਾਹ ਗ੍ਰਾਮ Drug Money ਸਮੇਤ ਇਹਨਾਂ ਨੂੰ ਕਾਬੂ ਕੀਤਾ ਆ। ਤਾਂ ਦੱਸ ਦਈਏ ਕਿ ਇਹ ਮਾਮਲਾ ਫਰੀਦਕੋਟ ਦੇ ਵਿੱਚ ਸਾਹਮਣੇ ਆਇਆ। ਫਰੀਦਕੋਟ ਦੇ ਵਿੱਚ ਫਰੀਦਕੋਟ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਮਿਲੀ ਹੈ, ਜਦੋਂ ਗੁਪਤ ਸੂਚਨਾ ਤੇ ਇਹਨਾਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਪਾਸੋਂ ਇੱਕ ਕਿਲੋ Heroin, ਪੰਜਾਹ ਗ੍ਰਾਮ Drug Money ਤੇ ਦੋ ਤਸਕਰ ਕਾਬੂ ਕੀਤੇ ਨੇ। ਕਈ ਸਾਲਾਂ ਤੋਂ ਜਿਹੜੀ ਹੈ ਵੱਡੀ ਤਸਕਰੀ ਕਰਦੇ ਸੀਗੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਡੀਐਸਪੀ ਦਾ ਕੀ ਕੁਝ ਕਹਿਣਾ, ਹੋਰ ਕਿਵੇਂ ਇਹਨਾਂ ਨੂੰ ਕਾਬੂ ਕੀਤਾ ਤੇ ਕਿੱਥੇ ਜਾ ਰਹੇ ਸੀਗੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸੇ ਤਹਿਤ ਸਾਡੇ ਫਰੀਦਕੋਟ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਹਾਸਲ ਹੋਈ। ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਸਾਡੀ ਸੀਏ ਟੀਮ ਦੇ ਸਾਡੇ ਸਬ ਇੰਸਪੈਕਟਰ ਚਰਨਜੀਤ ਸਿੰਘ ਪੈਟਰੋਲਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ, ਤੇ ਉਹਨਾਂ ਨੂੰ ਇੱਕ ਤਲਵੰਡੀ ਤੋਂ ਕਾਰ ਆਉਂਦੀ ਦਿਖਾਈ ਦਿੱਤੀ, ਤੇ ਜਿਹੜਾ ਚੰਦਬਾਜਾ ਸਾਡੀ ਪੁਲਿਸ ਚੌਂਕੀ ਉਹਦੇ ਕੋਲ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ, ਤੇ ਉਹਦੇ ਵਿੱਚ ਇੱਕਦਮ ਗੱਡੀ ਰੋਕ ਕੇ ਦੋ ਲੜਕਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਤੇ ਪੁਲਿਸ ਪਾਰਟੀ ਨੇ, ਸੀਏ ਟੀਮ ਨੇ ਉਹਨਾਂ ਨੂੰ ਮੌਕੇ 'ਤੇ ਦਬੋਚ ਲਿਆ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਨਿਗਰਾਨੀ ਹੇਠ ਮੈਂ ਮੌਕੇ 'ਤੇ ਪਹੁੰਚਿਆ, ਤੇ ਅਸੀਂ ਉਸ ਗੱਡੀ ਦੇ ਉਹਨਾਂ ਜਿਹੜੇ ਲੜਕੇ ਸੀ, ਜਿਹੜੇ ਲੜਕੇ ਫੜੇ ਗਏ ਸੀ, ਉਹਨਾਂ ਦੇ ਨਾਮ ਬਿੱਟੂ ਸਿੰਘ ਪੁੱਤਰ ਮਿੰਦਰ ਸਿੰਘ, ਜੋ ਦੋਨਾ ਪੱਧਰੂ ਜ਼ਿਲ੍ਹਾ ਫਿਰੋਜ਼ਪੁਰ ਦਾ ਨਿਵਾਸੀ ਹੈ, ਤੇ ਦੂਸਰਾ ਜਿਹੜਾ ਉਹਦਾ ਸਾਥੀ ਨਿਸ਼ਾਨ ਸਿੰਘ ਸੀ, ਉਹ ਵੀ ਮੇਘਾ ਪੰਜਗਰੀ ਜ਼ਿਲ੍ਹਾ ਫਿਰੋਜ਼ਪੁਰ। ਇਹ ਦੋਨੋਂ ਹੀ ਲੜਕੇ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਆਪਦੀ ਸਰਚ ਕੋਲ ਇਹਨਾਂ ਨੂੰ ਸਾਨੂੰ ਮੋਬਾਈਲ ਮਿਲੇ, ਤੇ ਗੱਡੀ ਦੀ ਜਦੋਂ ਡੈਸ਼ਬੋਰਡ ਦੀ ਤਲਾਸ਼ੀ ਕੀਤੀ ਗਈ ਮੇਰੀ ਹਾਜ਼ਰੀ ਵਿੱਚ, ਤੇ ਉਹਦੇ ਚੋਂ ਇੱਕ ਕਿਲੋ ਤੇਈ ਗ੍ਰਾਮ Heroin ਬਰਾਮਦ ਕੀਤੀ, ਤੇ ਉਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਨਸ਼ਾ ਵੇਚ ਕੇ, ਜਿਹੜੇ ਪੁੱਛਗਿੱਛ ਆਈ ਵੀ ਅੰਮ੍ਰਿਤਸਰ ਅਸੀਂ ਨਸ਼ਾ ਦੇ ਕੇ ਆਏ, ਜਿਹੜਾ ਇਹ ਪੰਜਾਹ ਹਜ਼ਾਰ ਰੁਪਈਆ ਉਸ ਦੀ ਉਸ ਨਸ਼ੇ ਦੀ ਕਮਾਈ Drug Money ਮਿਲੀ। ਤੇ ਇਹਨਾਂ ਦੀ ਜਿਹੜੀ ਮੌਕੇ ਜਿਹੜੀ ਕਾਰ ਫੜੀ ਗਈ, ਇੱਕ ਕਰੇਟਾ ਕਰੇਟਾ ਗੱਡੀ ਨੰਬਰੀ ਸੀ ਐਚ ਜ਼ੀਰੋ ਵਨ ਪਚਵੰਜਾ ਸੌ ਜਿਹੜੀ ਬਰਾਮਦ ਕੀਤੀ ਗਈ ਹੈ। ਤੇ ਇਹ ਜਿਹੜੇ ਜਿਹੜੀ ਇਹ ਜਿਹੜੀ ਰਿਕਵਰੀ, ਇਹ ਬਹੁਤ ਹੀ ਵੱਡੀ ਰਿਕਵਰੀ ਹੈ ਜਿਹੜੀ ਹੋਈ ਹੈ ਇੱਕ ਕਿਲੋ ਤੇਈ ਗ੍ਰਾਮ ਦੀ। ਤੇ ਇਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਤੇ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜੇ ਇਹਨਾਂ ਦੇ ਪਿੱਛੇ ਜਿਹੜੇ, ਕਿਉਂਕਿ ਇਹ ਫਿਰੋਜ਼ਪੁਰ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ, ਸਪਲਾਈ ਦਾ ਇੱਕ ਰੂਟ ਹੈ, ਬਾਰਡਰ ਏਰੀਆ ਜਿਹੜਾ ਹੈ, ਤੇ ਇਹਨਾਂ ਦੇ ਪਿੱਛੇ ਕੀ ਹੈ ਉਸ ਨੂੰ ਨੋਮੀਨੇਟ ਕਰਾਂਗੇ ਜਿਹੜਾ ਕੋਈ ਵ- ਇਸ ਕਿਉਂਕਿ ਅਸੀਂ ਤਾਂ ਇਹਨੂੰ ਵੀ ਬਿਗ ਫਿਸ਼ ਕਹਾਂਗੇ, ਜਿਹਨੂੰ ਆਪਾਂ ਕਹਿੰਦੇ ਹਾਂ ਵੱਡੇ ਸਮਗਲਰ, ਕਿਉਂਕਿ ਜਿਹੜੀ ਐਡੀ ਵੱਡੀ ਰਿਕਵਰੀ, ਇਹ ਬਹੁਤ ਵੱਡੀ ਰਿਕਵਰੀ ਸਾਡੇ ਫਰੀਦਕੋਟ ਪੁਲਿਸ ਦੀ। ਤੇ ਜੇ ਹੋਰ ਵੀ ਜੇ ਕੋਈ ਇਹਦੇ ਪਿੱਛੇ ਕੋਈ ਇਹਨਾਂ ਦਾ ਕੋਈ ਮੇਨ ਹੋਏਗਾ ਸਮਗਲਰ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਛੇਤੀ ਗ੍ਰਿਫਤਾਰ ਕਰਾਂਗੇ ਤੇ ਅੱਗੇ ਜਿਹੜੀ ਜਿੱਥੇ ਸਪਲਾਈ ਕਰਨ ਜਾ ਰਹੇ ਸੀ ਤੇ ਉਹਨਾਂ ਨੂੰ ਵੀ ਅਸੀਂ ਅ, ਜਿਹੜੇ ਇਹਨਾਂ ਦੇ ਅੱਗੇ ਅ, ਜਿੱਥੇ ਸਪਲਾਈ ਨਾ ਕੀਤੀ ਹੈ, ਉਹਨਾਂ ਨੂੰ ਵੀ ਅਸੀਂ ਛੇਤੀ ਅ, ਗ੍ਰਿਫਤਾਰ ਕਰਦੇ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਇਹਨਾਂ ਦੀ ਜਿਹੜੀ ਜਿਹੜਾ ਬਿੱਟੂ ਹੈ, ਉਹਦੇ ਤੋਂ ਵੀ ਪਹਿਲਾਂ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ ਵੀਹ ਬਾਈ ਵਿੱਚ, ਤੇ ਇੱਕ ਜਿਹੜਾ ਨਿਸ਼ਾਨ ਸਿੰਘ ਉਸ ਤੇ ਵੀ ਇੱਕ ਉੱਨੀ ਨੰਬਰ ਮੁਕੱਦਮਾ ਗੁਰੂ ਸਾਹਿਬ ਦਰਜ ਨੇ। ਇਹਨਾਂ ਦੀ ਜਿਹੜੀ ਕਰੀ ਬੈਕਗ੍ਰਾਉਂਡ ਤਾਂ ਕ੍ਰਿਮੀਨਲ ਹੀ ਹੈ ਤੇ ਇਸ ਤੋਂ ਪਹਿਲਾਂ ਵੀ ਜਿਹੜੇ ਨਸ਼ੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਤੇ ਸਾਨੂੰ ਉਮੀਦ ਹੈ ਸਾਨੂੰ ਇਹਨਾਂ ਦੇ ਅੱਗੇ ਹੋਰ ਵੀ ਕੋਈ ਚੰਗੀ ਰਿਕਵਰੀ ਹੋ ਸਕਦੀ ਹੈ।
ਹੋਰ ਸਰ, ਕੀ ਇਹਨੇ ਬਰਾਮਦ ਕੀਤਾ ਗਿਆ? ਕੋਈ ਗੱਡੀ ਵਗੈਰਾ ਵੀ ਬਰਾਮਦ ਕੀਤੀ?
ਨਹੀਂ, ਇਹਨਾਂ ਤੋਂ ਇੱਕ ਕਰੇਟਾ ਗੱਡੀ ਤੇ ਜਿਹੜਾ ਪੰਜਾਹ ਹਜ਼ਾਰ ਰੁਪਈਆ ਜਿਹੜੀ ਡਰੱਗ ਮਨੀ ਜਿਹੜੀ ਇਹਨਾਂ ਨੇ Heroin ਵੇਚ ਕੇ ਅ, ਕਮਾਈ ਕੀਤੀ ਸੀ।
ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਕੀ ਰੇਟ ਹੈ ਜੀ?
ਉਹ ਇੰਟਰਨੈਸ਼ਨਲ ਮਾਰਕੀਟ ਅਲੱਗ-ਅਲੱਗ ਨੇ। ਜਿਹੜੇ ਇੰਟਰਨੈਸ਼ਨਲ ਮਾਰਕੀਟ 'ਚ ਅਸੀਂ ਇਹਨੂੰ ਪੰਜ ਕਰੋੜ 'ਚ ਕਹਿ ਦਿੰਦੇ ਹਾਂ, ਪਰ ਸਾਡੇ ਜਿਹੜੇ ਇੰਡੀਆ 'ਚ ਆਪੋ ਆਪਣੇ ਹਿਸਾਬ ਨਾਲ ਇਹ ਜਿਹੜੇ ਸਮਗਲਰ ਨੇ ਜਿਹੜੇ ਅ, ਆਪਦਾ ਰੇਟ ਫਿਕਸ ਕਰਕੇ ਇਹਨੂੰ ਅੱਗੇ ਸਪਲਾਈ ਕਰਦੇ ਨੇ।